ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ। ਸੋ ਤੁਸੀਂ ਤਸਵੀਰਾਂ ਦੇ ਵਿੱਚ ਪਿੱਛੇ ਦੇਖ ਰਹੇ ਹੋ, ਇਹ ਜਿਹੜਾ ਮੇਨ ਹਾਲ ਗੇਟ ਬਣਿਆ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਇਹ ਜਿਹੜਾ ਹਾਲ ਗੇਟ ਦਿਖਾ ਦੇਣ। ਸੋ ਇਸ ਹਾਲ ਗੇਟ ਦੇ ਥੱਲੇ ਇੱਕ ਬਜ਼ੁਰਗ ਬੈਠਾ ਹੁੰਦਾ ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੇ ਇਹ ਸ਼ਬਦ ਜਿਹੜੇ ਗਾਇਨ ਕਰਦਾ ਹੈ। ਸੋ ਜਦੋਂ ਵੀ ਤੁਸੀਂ ਕੋਰੀਡੋਰ ਤੇ ਆਓਗੇ, ਤੁਹਾਨੂੰ ਇਹ ਬਜ਼ੁਰਗ ਜਿਹੜਾ ਬਿਲਕੁਲ ਗੇਟ ਦੇ ਨਜ਼ਦੀਕ ਜਿਹੜਾ ਦੇਖਣ ਨੂੰ ਮਿਲੇਗਾ। ਸੋ ਸਾਡੇ ਨਾਲ ਬਜ਼ੁਰਗ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਮਹਾਰਾਜ।
ਕੀ ਬਾਬਾ ਜੀ ਨਾਮ ਆਪਣਾ?
ਹਾਂਜੀ।
ਕੀ ਨਾਮ ਬਾਬਾ ਜੀ ਆਪਣਾ?
ਕਰਤਾਰ ਸਿੰਘ।
ਬਾਬਾ ਜੀ, ਕਿੱਥੋਂ ਆਉਂਦੇ ਹੋ ਤੇ ਕਿਹੜਾ ਪਿੰਡ ਹੈ?
ਉਦੋਵਾਲੀ।
ਉਦੋਵਾਲੀ। ਤੇ ਬਾਬਾ ਜੀ, ਇੱਥੇ ਮਤਲਬ ਕਿਵੇਂ ਆਉਂਦੇ ਫਿਰ ਇੱਥੇ?
ਇਹ ਰੱਬ ਰੱਬ ਕਰੀਦਾ ਜੀ, ਬਾਬੇ ਨਾਨਕ ਨੂੰ ਯਾਦ ਬਸ।
ਨਹੀਂ ਨਹੀਂ ਬਾਬਾ ਜੀ, ਕੋਈ ਛੱਡ ਕੇ ਜਾਂਦੇ ਇੱਥੇ ਕਿ ਜਾਂ ਆਪ ਆਉਂਦੇ ਇੱਥੇ?
ਮੈਂ ਆਪ ਆ ਜਾਂਦਾ।
ਕਾਹਤੇ ਆਉਂਦੇ ਬਾਬਾ ਜੀ?
ਬੱਸ ਤੇ।
ਬੱਸ ਤੇ ਆਉਂਦੇ?
ਹਾਂਜੀ।
ਡੇਲੀ ਬਾਬਾ ਜੀ, ਮੇਰੇ ਖਿਆਲ ਨਾਲ ਤਕਰੀਬਨ ਸੰਗਤਾਂ ਦੱਸਦੀਆਂ ਤੁਸੀਂ ਡੇਲੀ ਆਉਂਦੇ ਜੋ ਕੋਈ ਦਿਨ।
ਬੜਾ ਦਿਨ, ਮੈਨੂੰ 12-13 ਸਾਲ ਹੋ ਗਏ।
12-13 ਸਾਲ?
ਹਾਂ।
ਨਹੀਂ, ਕੋਰੀਡੋਰ ਸਥਾਪਿਤ ਹੋਣ ਤੋਂ ਪਹਿਲਾਂ ਇੱਥੇ ਆਉਂਦੇ ਕਿ ਜਾਂ ਪਹਿਲਾਂ?
ਨਹੀਂ, ਮੈਂ, ਇਹ ਪਹਿਲਾਂ ਹੋਇਆ।
ਪਹਿਲਾਂ?
ਹਾਂ, ਤੇ ਮੈਂ ਮਗਰੋਂ।
ਨਹੀਂ, ਇਹ ਜਿਹੜਾ ਗੁਰਦੁਆਰਾ ਵਾ, ਇਹ ਪਹਿਲਾਂ ਬਣਿਆ ਇੱਥੇ ਕਿ ਕੋਰੀਡੋਰ ਮਗਰੋਂ?
ਉਹ ਬਾਬਾ ਇੱਥੇ ਸ਼ਿਵ ਸਿੰਘ ਹੋਇਆ ਵਾ।
ਹਾਂਜੀ।
ਉਹ ਹਿੰਦਾ ਵਾ, ਉਹਦਾ ਗੁਰਦੁਆਰਾ।
ਉਹਦਾ ਗੁਰਦੁਆਰਾ। ਠੀਕ, ਠੀਕ ਹੈ।
ਹਾਂਜੀ।
ਤੇ ਕਿਵੇਂ ਜਿਹੜੀ ਇੱਧਰ ਨੂੰ ਜਿਹੜੀ ਆ ਸੋਝੀ ਹੋਈ ਆ?
ਹਾਂਜੀ, ਇਹ ਪਾਕਿਸਤਾਨ ਕਰਕੇ।
ਪਾਕਿਸਤਾਨ। ਨਹੀਂ ਨਹੀਂ ਬਾਬਾ ਜੀ, ਜਿਹੜੇ ਤੁਸੀਂ ਮਤਲਬ ਸ਼ਬਦ ਜਿਹੜੇ ਗਾਇਨ ਕਰਨ ਡੇ ਜੋ, ਇਹ ਮਤਲਬ ਹੁਣ ਗਾਇਨ ਕਰਨ ਡੇ ਜਾਂ ਪਹਿਲਾਂ ਕਿਹੜਾ ਕੰਮ ਕਰਦੇ?
ਪਹਿਲਾਂ ਹੀ ਜਗਰਾਤੇ ਕਰਦੇ।
ਜਗਰਾਤੇ ਕਰਦੇ?
ਮਾਤਾ ਦੇ।
ਮਾਤਾ ਦੇ।
ਹਾਂ।
ਤੇ ਕਿ ਉੱਥੋਂ ਦੇ ਪਿੰਡ ਦੀ ਟੀਮ ਹੀ ਜਾਂ ਕਿਵੇਂ ਨਾਲ ਕਿਤੇ ਕਰਦੇ?
ਪਿੰਡ ਦੇ ਲਾਗੇ ਗੁਆਂਢ ਨਾਲ ਹੀ ਪਿੰਡ।
ਨਾਲ ਟੀਮ?
ਪਾਰਟੀ ਆ।
ਪਾਰਟੀ ਆ। ਹਾਂ। ਤੇ ਬਾਅਦ ਚ ਫਿਰ ਇੱਧਰ ਨੂੰ ਮਤਲਬ ਕਿਵੇਂ ਮਤਲਬ ਮਨ ਚ ਆਇਆ?
ਇਹ ਮਨ 'ਚ ਇਹ ਆਇਆ ਵੀ ਵਿਹਲੇ ਹੁੰਦੇ ਹਾਂ।
ਹਾਂਜੀ।
ਝੂਠ ਕੋ ਮਾਰਨਾ।
ਬਿਲਕੁਲ, ਬਿਲਕੁਲ।
ਇੱਥੇ ਗੋਡੀ ਕਰਨ ਆ ਗਏ।
ਹਾਂਜੀ।
ਗੋਭੀ ਗੋਡਣ।
ਗੋਭੀ ਗੋਡਣ।
ਤੇ ਇੱਥੇ ਗੋਡਦੇ ਗੋਡਦੇ ਬੰਦੇ ਆਖਣ ਲੱਗੇ, ਬਹਿ ਜਾ ਇੱਥੇ ਮੈਂ।
ਠੀਕ ਹੈ। ਇੱਥੇ ਆਉਂਦੀ ਆ ਕੋਰੀਡੋਰ ਤੇ ਸੰਗਤ ਆਉਂਦੀ ਆ।
ਹਾਂਜੀ।
ਮਤਲਬ ਤੁਹਾਡਾ ਮਤਲਬ ਤੁਹਾਨੂੰ ਇਹ ਮੇਰੇ ਖਿਆਲ ਸੁਣ ਕੇ ਜਾਂਦੇ ਨੇ ਮਤਲਬ।
ਹਾਂਜੀ, ਚਲੋ ਜੀ, ਸਾਨੂੰ ਕੋਈ ਸੇਵਾ ਦੇ ਦਿੰਦਾ। ਹਾਂ।
ਦੋ ਲਾਈਨਾਂ ਜਿਹੜੀਆਂ ਸ਼ਬਦ ਦੀਆਂ ਸਾਨੂੰ ਸੁਣਾਓ ਮਾੜਾ।
ਹਾਂਜੀ। ਆਵੀਂ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ। ਕੋਈ ਨਾ ਇੱਥੇ ਗਰੀਬ ਹੋ, ਜਿਹਦੇ ਰੋਟੀ ਨਾ ਨਸੀਬ ਲੰਗਰਾਂ ਦੇ ਦਰਸ਼ਨ ਕਰਾਵੀਂ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ। ਆਈਆਂ ਸੰਗਤਾਂ ਦੇ ਸੁੱਖ ਵਰਤਾਵੀਂ ਬਾਬਾ ਨਾਨਕ, ਆਈਆਂ ਸੰਗਤਾਂ ਦੇ ਸੁੱਖ ਵਰਤਾਵੀਂ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ। ਸਾਨੂੰ ਪਾਕਿਸਤਾਨ ਦਾ ਦਰਸ਼ਨ ਕਰਾਵੀਂ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ। ਲਓ ਜੀ ਮਹਾਰਾਜ, ਇੰਨੇ
ਬਜ਼ੁਰਗੋ, ਕਦੀ ਪਾਕਿਸਤਾਨ ਵੀ ਮਤਲਬ ਹੋ ਗਏ ਜਦੋਂ ਉਹਨਾਂ ਕੋਰੀਡੋਰ ਸਥਾਪਿਤ ਹੋਇਆ, ਕਦੀ ਗਏ ਵੀ ਦਰਸ਼ਨ ਕਰਨ ਬਾਬਾ ਜੀ?
ਨਾ, ਉੱਧਰ ਨਹੀਂ ਗਏ।
ਨਹੀਂ ਗਏ? ਇੰਨੇ ਚਿਰ ਦੇ ਬਾਬਾ ਜੀ ਇੱਥੇ ਬਹਿਣ ਡਏ ਜੋ, ਕਦੀ ਕਿਸੇ ਨੇ ਮਤਲਬ ਅਪਰੋਚ ਨਹੀਂ ਕੀਤੀ, ਤੇ ਪ੍ਰਸ਼ਾਸਨ ਆਉਂਦਾ ਵਾ, ਕਦੀ ਮਨ ਚ ਆਇਆ ਨਹੀਂ ਕਦੀ ਉੱਧਰ ਜਾਣਾ?
ਨਾ।
ਕਿਉਂ ਬਾਬਾ, ਦਰਸ਼ਨ ਕਰਨ ਨਹੀਂ ਜਾਣਾ?
ਮਾੜੇ ਹਾਂ, ਆਖੀ ਦਾ ਚਲੋ ਕੀ ਜਾਣ।
ਨਹੀਂ, ਕਦੀ ਕਦੀ ਦਿਲ ਚ ਆਇਆ ਨਹੀਂ ਕਿ ਰੂਹ ਨੇ ਕਦੇ ਆਖਿਆ?
ਆਉਣ ਨੂੰ ਤੇ ਅਜੇ ਵੀ ਜੀ ਕਰਦਾ ਜਾਈਏ, ਪਰ ਹੁਣ ਉਹ ਵੇਖੀ ਦਾ ਵੀ ਮਾੜੀਆਂ।
ਕਿਸ ਚੀਜ਼ ਦੀ ਕਮੀ ਹੈ ਮਤਲਬ, ਜਾਂ ਕੀ?
ਕਮੀ ਤੋਂ ਜਾਣਾ ਪੈਂਦਾ ਤੁਰ ਤਰ ਕੇ, ਆ ਹੈਗਾ ਦੂਰ ਤੇ ਹੈ ਨਹੀਂ।
ਨਹੀਂ, ਜੇ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਤੁਹਾਨੂੰ ਕੋਈ ਇਹੋ ਜਿਹੀ ਐਫਸੀਟੀ ਮਿਲੀ ਵੀ ਜਾਣ ਦਾ ਤੁਹਾਨੂੰ ਦੇ ਦੇਣ, ਮੌਕਾ ਦੇਣ, ਤੁਸੀਂ ਜਾਓਗੇ?
ਫੇਰ ਜਾ ਸਕਦੇ।
ਜਾਣਾ, ਮਤਲਬ ਹੈਗੀ ਮਨ ਚ ਖਵਾਹਿਸ਼ ਹੈਗੀ ਹੈ?
ਹਾਂ।
ਕੀ ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ? ਪਾਸਪੋਰਟ ਹੈਗਾ ਵਾ?
ਹਾਂਜੀ।
ਪਾਸਪੋਰਟ ਹੈਗਾ ਵਾ?
ਨਹੀਂ, ਪਾਸਪੋਰਟ ਬਣਾਉਣਾ ਪੈਂਦਾ।
ਨਹੀਂ, ਜੇ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਹੁਣ ਤਾਂ ਇੰਨੇ ਚਿਰ ਤੇ ਬਹਿਣ ਡਏ ਜੋ, ਕਿ ਅਫਸਰ ਦੇ ਜਾਂ ਕਿਸੇ ਦੇ ਮਨ ਚ ਮਿਹਰ ਪੈ ਗਈ ਵੀ ਬਜ਼ੁਰਗ ਇੰਨੇ ਚਿਰ ਤੋਂ ਬਹਿਣ ਡਿਆ, ਬਜ਼ੁਰਗ ਨੂੰ ਦਰਸ਼ਨ ਕਰਾਉਣੇ ਮਨ ਤੇ ਖਵਾਹਿਸ਼ ਆ, ਤੇ ਜੇ ਤੁਹਾਨੂੰ ਉੱਦਾਂ ਹੀ ਕੋਈ ਐਫਸੀਟੀ ਦਿੱਤੀ ਜਾਵੇ, ਕੋਈ ਮਤਲਬ ਡਾਕੂਮੈਂਟ ਤੁਹਾਡਾ ਪਰਸਨਲੀ ਤਿਆਰ ਕਰਕੇ ਤੁਹਾਨੂੰ ਭੇਜਿਆ ਜਾਵੇ, ਤੁਸੀਂ ਜਾਓਗੇ?
ਜਾਵਾਂਗੇ।
ਤੇ ਬਜ਼ੁਰਗੋ, ਕਿ ਘਰ ਚ ਕੌਣ ਕੌਣ ਹੈ ਆਪਣੇ?
ਆਪਣਾ ਇੱਕ ਲੜਕਾ।
ਕੀ ਕਰਦਾ ਉਹ?
ਉਹਦੇ ਪੱਠੇ ਦਾ ਕੰਮ ਕਰਦੇ।
ਕੀ ਕੰਮ ਕਰਦਾ?
ਉਹਦੇ ਦੋ ਨੇ ਗਾੜੀ। ਰੱਬ ਨੇ ਤਾਂ ਪੋਤਰੇ ਵੀ ਦੋ ਦਿੱਤੇ ਰੱਬ ਨੇ ਗਾੜੀ, ਲੜਕੇ ਦੇ ਗਾੜੀ। ਮੌਜ ਲੱਗੀ ਹੈ ਜੀ, ਤੇ ਅਸੀਂ ਆਹ ਸ਼ੁਗਲ ਮੇਲਾ ਹੈ।
ਇਹ ਤੇ ਇੱਥੇ ਬਜ਼ੁਰਗੋ ਕਿੰਨੇ ਵਜੇ ਆ ਜਾਂਦੇ ਜੀ?
ਇੱਥੇ 9 ਵਜੇ, 10 ਵਜੇ, ਕਿਸੇ ਵੇਲੇ, ਕਿਸੇ ਛੇਤੀ ਵੀ ਆ ਜਾਈਦਾ।
ਤੇ ਇਹ ਇੱਥੇ ਰਹਿੰਦੇ, ਫਿਰ ਪਿੰਡੋਂ ਵਾਪਸੀ ਕਿੰਨੇ ਵਜੇ ਕਰਦੇ?
ਬੱਸ ਤੇ ਚੱਲ, ਇੱਥੋਂ 3 ਵਜੇ ਤੁਰ ਪੈਣਾ।
3 ਵਜੇ ਤੁਰ ਪੈਣਾ।
ਬੱਸ ਤੇ ਬਹਿ ਕੇ ਤੇ ਪਿੰਡ ਚੱਲ।
ਮਤਲਬ ਜਿਹੜਾ ਮਤਲਬ ਘਰ ਦੇ ਗੁਜ਼ਾਰੇ ਵਾਸਤੇ ਥੋੜ੍ਹਾ ਬਹੁਤ ਇੱਥੋਂ ਮਤਲਬ ਲੋਕ ਦੇ ਦਿੰਦੇ, ਦਸਵੰਧ ਕੱਢ ਜਾਂਦੇ ਆ।
ਹੋ ਜਾਂਦਾ ਹੈ।
ਹੋ ਜਾਂਦਾ?
ਹਾਂ।
ਹੋ ਜਾਂਦਾ।
ਠੀਕ। ਤੁਹਾਡੀ ਮਿਹਰ ਹੈ। ਹੋ ਜਾਂਦਾ, ਜ਼ਰੂਰ ਹੋ ਜਾਂਦਾ।
ਠੀਕ, ਠੀਕ।
ਹਾਂ।
ਮਤਲਬ ਜੇ ਪ੍ਰਸ਼ਾਸਨ ਅਧਿਕਾਰੀ ਦੇਣ ਮਤਲਬ ਕੋਈ ਐਫਸੀਟੀ ਤੇ ਫਿਰ ਜਾਓਗੇ ਜ਼ਰੂਰ, ਮਤਲਬ ਦਰਸ਼ਨ ਕਰਨੇ ਜ਼ਰੂਰ ਆ।
ਹਾਂ।
ਮਤਲਬ 10-12 ਸਾਲ ਹੋ ਗਏ ਮਤਲਬ ਇੱਥੇ ਹੀ ਡੇਰਾ ਲਾਇਆ।
ਹਾਂ ਜੀ, ਬਸ। ਚੱਲ ਜਾਂਗੇ ਕਿਸੇ ਦੇ ਨਾਲ, ਜੇ ਕੋਈ ਖੜੂਗਾ।
ਖੜੂਗਾ, ਮਤਲਬ ਜਾਣਾ ਹੈਗਾ।
ਹਾਂ।
ਦਿਲ ਦੀ ਰੀਝ ਜਾਣਾ।
ਆਹੋ, ਤੇ ਜਾਵਾਂਗੇ ਜ਼ਰੂਰ।
ਠੀਕ ਹੈ।
ਹਾਂ।
ਦੇਖੋ ਜੀ, ਪ੍ਰਸ਼ਾਸਨ ਅਧਿਕਾਰੀਆਂ ਤੋਂ ਜਿਹੜੀ ਆ ਬਾਪੂ ਦੀ ਜਿਹੜੀ ਆ ਦਿਲ ਦੀ ਜਿਹੜੀ ਆ ਗੁਹਾਰ ਆ ਵੀ ਕੋਈ ਪ੍ਰਸ਼ਾਸਨ ਅਧਿਕਾਰੀ ਤੋਂ ਪਾਸਪੋਰਟ ਬਾਪੂ ਦੇ ਕੋਲ ਨਹੀਂ ਹੈਗਾ, ਪਰ ਫਿਰ ਵੀ ਮਨ ਦੇ ਵਿੱਚ ਇੱਕ ਚਾਹਤ ਆ ਵੀ ਬਜ਼ੁਰਗ ਦੇ ਜਿਹੜੇ ਆ ਪਾਕਿਸਤਾਨ ਦੇ ਜਿਹੜੇ ਕਰੀਬ ਗੁਰਦੁਆਰਾ ਸਾਹਿਬ ਦੇ ਜਿਹੜੇ ਆ ਦਰਸ਼ਨ ਕਰਨ ਦੀ ਜਿਹੜੀ ਮਨ ਦੇ ਵਿੱਚ ਰੀਝ ਆ। ਸੋ ਪ੍ਰਸ਼ਾਸਨ ਤੋਂ ਅਧਿਕਾਰੀਆਂ ਤੋਂ ਮੰਗ ਲਗਾ ਰਹੇ ਨੇ, ਬਾਪੂ ਜੀ ਕੋਲ ਪਾਸਪੋਰਟ ਨਹੀਂ ਆ, ਕੋਈ ਇਹੋ ਜਿਹੀ ਕੋਈ ਨਿਯਮ ਜਾਂ ਕੋਈ ਡਾਕੂਮੈਂਟ ਇਹਨਾਂ ਦਾ ਪਰਸਨਲੀ ਤਿਆਰ ਕਰਕੇ ਦਿੱਤਾ ਜਾਵੇ ਤਾਂ ਬਜ਼ੁਰਗ ਜਿਹੜੇ ਨੇ ਦਰਸ਼ਨ ਕਰਕੇ ਆ ਸਕਣ। ਬਜ਼ੁਰਗਾਂ ਦੀ ਉਮਰ ਵੀ ਖਾਸੀ ਮੇਰੇ ਖਿਆਲ ਨਾਲ ਹੋ ਚੁੱਕੀ ਹੈ। ਕੈਮਰਾਮੈਨ ਰਾਜਵਿੰਦਰ ਸਿੰਘ ਦੇ ਨਾਲ ਮੈਂ ਲਵਪ੍ਰੀਤ ਸਿੰਘ, ਖੁਸ਼ੀਪੁਰ।